ਫੇਮਸ ਪੰਜਾਬੀ ਰੈਪਰ ਤੇ ਸਿੰਗਰ ਸ਼ੁਭਨੀਤ ਭਾਰਤ ਦੇ ਪਹਿਲੇ ਸਿੰਗਰ ਨੇ ਜੋ ਯੂਐਨ ਸੰਯੁਕਤ ਕਲਾਈਮੇਟ ਐਡਵਾਈਜ਼ਰੀ ਦੇ ਗਲੋਬਲ ਬ੍ਰਾਂਡ ਐਂਬੈਸਡਰ ਬਣ ਗਏ ਨੇ। ਸ਼ੁਭ ਦੇ ਗੀਤਾਂ ਦੇ ਉਹਨਾਂ ਦੇ ਫੈਨ ਫੋਲੋਇੰਗ ਦੇ ਆਧਾਰ ਤੇ ਇਹ ਫੈਸਲਾ ਲਿਆ ਗਿਆ। ਇਹ ਫੈਸਲਾ ਇੱਕ ਸੰਯੁਕਤ ਰਾਸ਼ਟਰੀ ਜਲਵਾਯੂ ਸੰਮੇਲਨ ਸੀ ਓ ਪੀ ਉਨੱਤੀ ਦੌਰਾਨ ਹੋਇਆ। ਦਰਅਸਲ ਸ਼ੁਭ ਆਪਣੇ ਗੀਤਾਂ ਰਾਹੀਂ ਜਲਵਾਯੂ ਕਾਰਵਾਈ ਦੇ ਸਮਰਥਨ 'ਚ ਕੰਮ ਕਰ ਰਹੇ ਨੇ। ਜਲਵਾਯੂ ਪਰਿਵਰਤਨ ਦੇ ਸੰਯੁਕਤ ਰਾਸ਼ਟਰੀ ਫਰੇਮਵਰਕ ਕਨਵੈਨਸ਼ਨ U N F C C ਦਾ ਇਹ ਮੰਨਣਾ ਹੈ ਕਿ ਸ਼ੁਭ ਦੇ ਗੀਤ ਮਨੋਰੰਜਨ ਦੇ ਨਾਲ-ਨਾਲ ਲੋਕਾਂ 'ਚ ਜਾਗਰੂਕਤਾ ਫੈਲਾਉਣ ਦਾ ਵੀ ਕੰਮ ਕਰਦੇ ਨੇ। ਜਾਣਕਾਰੀ ਮੁਤਾਬਕ ਸ਼ੁਭ ਨੇ ਇਸ ਤੇ ਕਿਹਾ, ਇਹ ਇੱਕ ਵੱਡੀ ਜ਼ਿੰਮੇਵਾਰੀ ਹੈ ਤੇ ਉਹ ਪੂਰੀ ਕੋਸ਼ਿਸ਼ ਕਰਨਗੇ ਕਿ ਇਸ ਜ਼ਿੰਮੇਵਾਰੀ ਨੂੰ ਚੰਗੇ ਤਰੀਕੇ ਨਾਲ ਲੋਕਾਂ 'ਚ ਜਾਗਰੂਕਤਾ ਫੈਲਾਉਣ ਲਈ ਇਸਤੇਮਾਲ ਕਰਨ। ਸ਼ੁਭ ਆਪਣੇ ਗੀਤਾਂ ਦੇ ਨਾਲ-ਨਾਲ ਸਮਾਜਿਕ ਮੁੱਦਿਆਂ ਤੇ ਵੀ ਵੱਧ ਚੜ੍ਹ ਕੇ ਬੋਲਦੇ ਨਜ਼ਰ ਆਉਂਦੇ ਨੇ, ਜਿਸ ਕਾਰਨ ਉਹਨਾਂ ਨੂੰ ਕਈ ਵਾਰ ਵਿਵਾਦਾਂ ਦਾ ਸਾਹਮਣਾ ਵੀ ਕਰਨਾ ਪਿਆ ਹੈ। ਪਿਛਲੇ ਸਾਲ ਆਪਣੇ ਇੱਕ ਬਿਆਨ ਕਾਰਨ ਸ਼ੁਭ ਵਿਵਾਦਾਂ 'ਚ ਰਹੇ। ਦਰਅਸਲ ਦੋ ਹਜ਼ਾਰ ਤੇਈ 'ਚ ਸ਼ੁਭ ਦੀ ਇੱਕ Instagram post ਕਾਰਨ ਉਹ ਵਿਵਾਦਾਂ 'ਚ ਆ ਗਏ। ਸ਼ੁਭ ਤੇ ਖਾਲਿਸਤਾਨ ਵਿਚਾਰਧਾਰਾ ਨੂੰ ਬੜਾਵਾ ਦੇਣ ਦੇ ਆਰੋਪ ਲੱਗੇ ਸੀ, ਜਿਸ ਤੋਂ ਬਾਅਦ ਸ਼ੁਭ ਦਾ ਲੋਕਾਂ ਵੱਲੋਂ ਕਾਫੀ ਵਿਰੋਧ ਕੀਤਾ ਗਿਆ। ਬੁੱਕ ਮਾਈ ਸ਼ੋਅ ਵੱਲੋਂ ਭਾਰਤ 'ਚ ਸ਼ੁਭ ਦਾ ਇੱਕ ਸਟਿਲ ਰੋਲਿੰਗ ਟੂਰ ਹੋਣਾ ਸੀ, ਪਰ ਵਿਵਾਦਾਂ ਕਾਰਨ ਉਹ ਰੱਦ ਹੋ ਗਿਆ। ਮੁੰਬਈ 'ਚ ਸ਼ੁਭ ਦੇ ਸ਼ੋਅ ਦਾ ਸਭ ਤੋਂ ਵੱਡਾ ਵਿਰੋਧ ਹੋਇਆ, ਜਿਸ ਤੋਂ ਬਾਅਦ ਬੁੱਕ ਮਾਈ ਸ਼ੋਅ ਨੇ ਵੀ ਸ਼ੁਭਨੀਤ ਦਾ ਸਟਿਲ ਰੋਲਿੰਗ ਟੂਰ ਨੂੰ ਰੱਦ ਕਰ ਦਿੱਤਾ। ਤੇ ਹੁਣ ਵੱਡੀ ਖਬਰ ਹੈ ਕਿ ਸ਼ੁਭਨੀਤ ਭਾਰਤ ਦੇ ਪਹਿਲੇ ਸਿੰਗਰ ਨੇ ਜੋ ਯੂਐਨ ਦੇ ਬ੍ਰਾਂਡ ਐਂਬੈਸਡਰ ਬਣ ਗਏ ਨੇ। ਬਾਕੀ ਤੁਹਾਡਾ ਇਸ ਖਬਰ ਤੇ ਕੀ ਕੁਝ ਕਹਿਣਾ ਹੈ, ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਦੇਖਦੇ ਰਹੋ Punjab Tak.